ਵਾਹ ਜੀ ਵਾਹ, ਇਹ ਦੋਵਾਂ ਦਾ ਹੀ ਫਰਕ ਪਿਆ ਵਿਆ ਹੈ।
ਕੀ ਮਾੜੇ ਜਿਹੇ ਢਿੱਲੋਂ
ਨਹੀਂ ਚੈਨ ਪਾ ਦੀ ਹੈ ਭਰਾਵਾ, ਕੀ ਹੈ?
ਓ ਯਾਰ ਕੀ ਹੈ?
ਸਾਰੀ ਪ੍ਰਜਾ ਹੀ ਮਰਨ ਵਾਲੀ ਕਰ ਦਿੰਦੇ, ਜਿਹਨੇ ਬੰਬ ਸੁੱਟਣਾ ਪਰੇ ਜਾ ਕੇ ਸੁੱਟ ਕੇ ਆਇਓ।
ਉਹਦੀ ਗੱਲ ਸੁਣੋ ਵਾਹ।
ਵੀਰੇ, ਮੈਨੂੰ ਤਾਂ ਆਪਾਂ
ਭੈਂਦੀ ਆ ਵੇ ਆ ਗੁੱਗ ਗਿਆ ਆਇਆ ਕਰੋ ਘਰੋਂ ਯਾਰ।
ਮੈਂ ਤੁਰਿਆ ਵੀ ਜਾਂਦਾ ਜਾਨ।
ਮੈਂ ਭੈਣ ਦੀ ਆ ਵੇ, ਇਹਨੇ ਚਾਬੀਆਂ ਬਾਨੇ ਵਿੱਚ ਛੱਡ ਕੇ ਭੱਜਿਆ ਕੀ।
ਉਹ ਫਿਰਦੀ ਉਤਾਰ।
ਕੌਣ ਲਾ ਕੇ ਗਿਆ ਵਾ?
ਉਹ ਮੁਸਲਾ।
ਮੁਸਲਾ।
ਯਾਰ ਮੈਂ ਤਾਂ ਇੱਧਰ ਫਿਰਦਾ।
ਮੁਸਲਿਆ ਤਾਰ ਲਾਤੀ।
ਮੈਂ ਨਹੀਂ, ਇਹ ਤੇ ਹੁਣ ਨਵੀਂ ਕਿਤੇ ਲੱਭ ਲੁੱਭ ਨਵੀਂ ਆਉਣੀ ਆ, ਸੱਤ ਫੁੱਟ ਦਾ ਟੋਟਾ ਸਟਾਵ ਆਕਰਾਂ ਨੂੰ ਉਹ ਪੈਣਾ ਹੀ ਤੇ ਸਟਾਵ ਆਕਰਾਂ ਵਾਲੀ ਉੱਥੇ ਪੈਣੀ ਆ।
ਹੂੰ
ਓਕੇ।
ਬਸ।
ਸਹੀ ਹੋ ਗਿਆ।
ਖੋਲੀ ਆ ਬਾਈ ਜੀ ਅਸੈਂਬਲੀ ਵਾਲੀ ਚੈਨ,
ਹੁਣ ਆਇਆ ਇਹ ਹੁਣ ਹੁਣ ਲੱਗਾ ਈ।
ਵਧ ਗਈ ਆ।
ਸਾਰਾ ਦਿਨ ਮੈਂ ਵੇਲੀ ਲੱਗਾ। ਤੈਨੂੰ ਮੈਂ ਕਿਹਾ ਸੀ ਨਾ ਜਦੋਂ ਆ ਗਿਆ ਬਾਈ ਦੀ ਸੱਚੀ ਗੱਲ।
ਬੰਦੇ ਸਾਡੇ ਆਏ ਵੇ,
ਚੱਲ ਫੇਰ ਲੌਕ।
ਆ ਬਾਈ ਦੀ ਸੱਚੀ ਗੱਲ ਹੋ ਜਾਂਦੀ ਹੈ।
ਹੋਰ ਮੈਂ ਵੀ ਆ ਗਿਆ।
ਹੋਰ ਮੈਂ ਵਿਚਾਰਾ ਹੁਣ
ਕੀ ਕਰੇ,
ਕੀ ਕਰੀਏ ਯਾਰ।
ਕੀ ਹੋਇਆ ਕੀ ਲੱਕ ਨੂੰ ਤੇਰੇ ਨੂੰ?
ਲਿਆ ਲੌਕ।
ਸਾਹ ਵਾਕਰ ਬਾਈ ਜੀ ਇਹਦੇ ਫਿਰਦੇ ਹੀ ਭੱਜੇ ਇਹਦੇ ਆ ਲੱਗੇ ਗੁਟਕੇ ਪਾਉਣ ਨਵੇਂ ਹੈ। ਫੋਰਮੈਨ, ਸਹੀ ਗੱਲ ਆ ਜਿਹੜੀ ਮੈਂ ਹੁਣੇ ਹੁਣੇ ਕਹੀ ਹੈ?
ਹੂੰ।
ਮੈਂ ਸਹੀ ਗੱਲ ਆ ਨਾ? ਉਹਨੇ ਮਰ ਜਾਣਾ, ਡਿੱਗ ਪੈਣਾ। ਉਹ ਚੜਿਆ ਹੋਇਆ ਕਿੱਧਰ ਫਿਰਦਾ?
ਇਹ ਅਸਲ ਚ ਹੋ ਗਿਆ ਹੀ ਪਾਗਲ ਆ।
ਇੱਟਾਂ ਰੱਖ ਲੈ ਥੱਲੇ ਤੂੰ ਆਂਦਾ ਮੈਂ ਹਾਂ ਹਾਂ ਕੀ ਹੈ?
ਨਹੀਂ। ਨਹੀਂ ਯਾਰ, ਕੀ ਕਰਾਂ?
ਚੈਨ ਨਹੀਂ ਚੜਾਉਣੀ ਆਉਂਦੀ ਜਾ ਗੁਰੂਆ।
ਉਹ ਬੈੱਡ ਤੇ ਲੈ ਜਾਂਦੀ ਜਾ ਕੇ।
ਚੜਾ ਲਏਗਾ ਕਿ ਨਹੀਂ ਹੈ?
ਹਲੋ ਆਪਣੀ ਮੈਂ ਪੱਠੇ ਜਗਾ ਵਾਂ।
ਆ ਗਿਆ, ਆ ਗਿਆ।
ਚੱਲ ਬਾਈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਪਾ ਦੇ, ਪਾ ਦੇ, ਪਾ ਦੇ। ਪੂਰੀ ਵਧੀਆ ਟਾਈਟ ਹੋ ਗਈ ਚੈਨ ਹੁਣ।
ਉਹ ਬੱਲੂ, ਕੀ ਉਹਦਾ ਨਾਂ ਯਾਰ?
ਨਹੀਂ, ਕੀ ਕਰਨ ਲੱਗਾ ਹੁਣ?
ਮਾੜੀ ਜਿਹੀ ਢਿੱਲੀ ਪਈ।
ਨਹੀਂ, ਚੈਨ ਪਾ ਦੀ ਹੈ ਭਰਾਵਾ, ਕੀ ਹੈ?
ਓ ਯਾਰ, ਕੀ ਹੋਇਆ ਤੈਨੂੰ?
ਚੈਨ ਵੇਖ ਲਓ, ਬੰਦੇ ਸਾਡੇ ਨੇ ਪਾਈ ਉੱਤੋਂ ਦੀ ਪੈਣੀ ਜਿੱਥੇ ਪਹਿਲਾਂ ਕੀਤੀ।
ਉਹ ਸਤਾਰਾਂ ਦੀ ਚਾਬੀ ਲਿਆਈ।
ਕੀ ਹੋਇਆ ਈ?
ਕੋਈ ਨੀ ਹੁੰਦਾ।
ਲੈ, ਕੋਨੀ ਕਿਉਂ ਨਹੀਂ ਹੁੰਦਾ?
ਯਾਰ, ਐਂ ਹੀ ਪਾਉਣੀ ਹੈ।
ਕਮਾਲ ਹੋ ਗਈ, ਦੱਸ।
ਹੋਰ।
ਕੀ ਕਰਾਂਗੇ ਬੱਗਿਆ? ਤੇ ਮੜੀ ਵਿਖਾ ਲੈਂਦੇ ਚੈਨ ਵੇ ਪਾਈ ਮੁੰਡੇ ਨੇ। ਚੈਨ ਐ ਪੈਂਦੀ ਹੁੰਦੀ, ਸਾਰਿਆਂ ਨੂੰ ਦੱਸ ਦੇ।
ਸਾਰਿਆਂ ਨੂੰ ਆ ਐ ਚੈਨ ਪਾਉਣੀ ਜੋ ਭਾਊ ਗਾਂ ਵਾਸਤੇ।
ਅਹ
ਸਟਾਪ ਆਪਦਾ ਧਿਆਨ ਰੱਖੇ। ਉਹ ਸਤਾਰਾਂ ਦੀ ਫੜੀ ਚਾਬੀ ਕੀ ਬੰਟੀ ਬਿੱਟੂ।
ਲਾਡੀ ਲਾਡੀ ਨਹੀਂ ਆ ਆਈ ਮੜਾ ਯਾਰ, ਉਰੇ ਇਹਨੂੰ ਦੱਸ ਚੈਨ ਕਿਵੇਂ ਪੈਂਦੀ ਹੁੰਦੀ। ਹੋਰ ਮੈਂ ਨਾ ਗਲਤ ਗੱਲ
ਯਾਰ, ਮੈਂ ਐਂ ਹੀ ਪਾਉਣੀ,
ਐ ਚੱਲਣੀ ਨਹੀਂ ਤੇ
ਮੈਂ ਚਲਾਉਣੀ ਐ।
ਐ ਨਾ ਚੱਲੀ।
ਆ ਜਾ, ਆ ਜਾ, ਲੋਕ ਲੈ ਆ ਬਸ। ਹੈਲੋ। ਹੂੰ ਏ ਰੱਬਾ, ਬਸ।
ਲੈ ਗਿਆ ਹੁਣ ਹੈਂ?
ਮੈਂ ਹੋਰ ਫਾਰਮੂਲਾ ਵਰਤ ਲਿਆ।
ਤੂੰ ਹੋਰ ਫਾਰਮੂਲਾ ਕੀ ਵਰਤ ਲਿਆ ਹੈ?
ਮੈਂ ਤੈਨੂੰ ਨਹੀਂ ਦੱਸਣਾ ਉਹ। ਆ ਰੱਖ ਇੱਥੇ ਆ ਚੀਜ਼। ਕਿੱਥੇ ਝੁੰਬਰੀ ਝੁੰਬਰੀ ਆਪਣੀ?
ਇਮਰੀ ਰੱਖ ਇੱਥੇ।
ਫਾਰਮੂਲਾ ਤੂੰ ਕੀ ਵਰਤਣਾ, ਵਕਤ ਚ ਪਾਉਣਾ ਤੂੰ ਸਾਨੂੰ ਨਾਲ। ਚੈਨ ਨਵੀਂ ਭੰਨੀ ਜਾਂਦਾ, ਨਵੀਂ ਚੈਨ।
ਉਹਨੇ ਯਾਰ ਜੁਗਾੜ ਲਾਣਾ ਹੋਊਗਾ।
ਕੋਈ ਗੱਲ ਨਹੀਂ, ਜੇ ਮਾਈ ਲਾਉਣ ਜਾਣ ਦੇ ਵਿੱਚ ਹੀ।
ਕੀ ਲਾਉਣ ਲੱਗੇ?
ਉਹ ਵੈ ਮੈਂ ਫੋਰਮੈਨ ਬੰਦਾ।
ਇਹਨੇ ਨਵੀਂ ਕਟਰ ਵਾਲੀ ਚੈਨ ਲਾਈ ਵਾ।
ਕੀ ਦਵਾਂ?
ਉਹ ਸੁੰਬਾ ਜਿਹਾ ਕਿੱਥੇ ਸੀ?
ਕਿੱਥੇ ਰੱਖ ਗਿਆ?
ਤੈਨੂੰ ਤੈਨੂੰ ਪਤਾ ਕਿਹੜੀ ਚੈਨ
ਆ ਦੇ।
ਹੋਰ ਜਿਹੜੀ ਬਦਲੀ ਹੋਈ ਸੀ ਪਤਾ ਕਿ ਨਹੀਂ?
ਕਿ ਕਿੱਥੋਂ?
ਉਹ ਜਦੋਂ ਗਰਾਰੀਆਂ ਬਦਲੀਆਂ ਆਪਾਂ ਪਰਲੇ ਬੰਨੇ, ਜਦੋਂ
ਉੱਚਾ।
ਕਹਿ ਦੇ ਕਿ ਇਹ ਝੂਠ ਆ।
ਰਾਤ ਨੂੰ ਲੱਗੇ ਰਹੇ।
ਕਹਿ ਦੇ ਇਹ ਝੂਠ ਆ।
ਇਹਨੇ ਤਾਂ ਕਹਿਣਾ ਹੀ ਕਹਿਣਾ।
ਇਹ ਊਂ ਆਪਾਂ ਬਦਲਣੀ ਸੀ।
ਮੈਂ ਤੈਨੂੰ ਦੱਸਤਾ ਵੀ ਉਵੇਂ ਪਾਈ ਹੁਣ ਜਿਵੇਂ ਕੱਢੀ।
ਇਹ ਤੇ ਹੁਣ ਨਵੀਂ ਕਿਤੇ ਲੱਭ ਲੁੱਭ ਨਵੀਂ ਆਉਣੀ ਆ, ਸੱਤ ਫੁੱਟ ਦਾ ਟੋਟਾ। ਸਟਾਫ ਆਕਰਾਂ ਨੂੰ ਉਹ ਪੈਣਾ ਹੀ ਤੇ ਸਟਾਫ ਆਕਰਾਂ ਵਾਲੀ ਉੱਥੇ ਪੈਣੀ ਆ।
ਹੂੰ।
ਓਕੇ।
ਬਸ।
ਸਹੀ ਹੋ ਗਿਆ ਜੀ।
ਹੋ ਗਿਆ, ਹੋ ਗਿਆ, ਹੋ ਗਿਆ, ਸਹੀ। ਤੂੰ ਇਹਨੂੰ ਲਾਇਆ ਇਹਨੂੰ ਲੱਲੀ ਨੂੰ, ਤੂੰ ਆ ਟਾਇਰ ਖੋਲ ਦੇ, ਥੱਲੇ ਕਲੱਚ ਕੱਢਣਾ ਸੀ ਬਾਹਰ।
ਯਾਰ, ਮੈਂ ਕੀ ਕਰਾਂ, ਇਹਨੂੰ
ਮੈਨੂੰ ਕਦੋਂ ਕਿਹਾ
ਤੇ
ਕੋਈ ਸਮਝ ਨਹੀਂ।
ਵੇ?
ਤੂੰ ਲਾ ਇੱਥੇ ਜੈਕ ਲਾ, ਟਾਇਰ ਬੰਨ ਸਾਰੇ, ਜਿਹੜਾ ਕੰਮ ਕਰਨ ਵਾਲਾ ਉਹ ਤੂੰ ਕਰਾ ਦੇ ਨਾਲ।
ਉਹ ਭਰਾਵਾ, ਸਵੇਰ ਦਾ ਮੈਨੂੰ ਕਦੇ ਅੰਦਰ ਵਾੜ ਦਿੰਦਾ ਈ, ਉਹ ਖੋਲਦੇ, ਕਦੇ ਆਹ ਖੋਲਦੇ ਨੇ, ਇਹ ਤਾਂ ਕਹਿ ਨਹੀਂ ਕਿ ਟਾਇਰ ਵੀ ਖੋਲਣੇ
ਟਾਇਰ ਨਹੀਂ ਉਹ
ਨਹੀਂ ਨਾ ਚੁੱਕ ਸੀਲ ਤਾਂ ਤੇ ਤੂੰ ਲਾ ਜੈਕ, ਤੈਨੂੰ ਪਤਾ ਤੇ ਹੈਗਾ।
ਆ।
ਮੈਨੂੰ ਪਹਿਲਾਂ ਦੱਸ, ਤੂੰ ਕਲੱਚ ਵੀ ਖੋਲਣਾ ਸੀ।
ਯਾਰ ਤੈਨੂੰ ਅਸੀਂ ਹੁਣ ਤੈਨੂੰ ਅਸੀਂ ਦੱਸੀ, ਆਫਟਰ ਆਲ ਫੋਰਮੈਨ ਤੈਨੂੰ ਦੱਸੇ ਕਿ ਕਲੱਚ ਖੋਲਣਾ।
ਤੇ ਖੋਲੋ ਫਿਰ।
ਓਏ ਲਾ ਗੁਟਕੇ ਲਾ ਥੱਲੇ, ਟਾਇਰ ਬੰਨ ਲਾ, ਇੱਟਾਂ ਨਾਲ ਬੰਨ ਲਾ, ਨਾਲੇ ਆਹ ਟਾਇਰ ਕੱਪੜੇ ਨਾਲ ਸਾਫ਼ ਕਰ, ਇਹ ਗੰਦ ਕਿੱਥੋਂ ਨਿਕਲਦਾ
ਵੀਰੇ ਜਿਹੜਾ ਕੱਲ ਲਾ ਕੇ ਉਦੋਂ ਉਹਦਾ ਭਰਿਆਉਣ ਲੱਗਾ ਵੇਖਿਆ ਨਹੀਂ ਯਾਰ, ਭਜਾਈ ਇੰਨੀ ਰੋਡ ਵੀ ਨਹੀਂ ਵੇਖਿਆ।
ਯਾਰ। ਆ ਭੈਣ ਦੇਣਾ
ਉਹਨਾਂ ਨੇ ਅੱਗੋਂ ਹੱਥ ਮਾਰ ਕੇ ਕਿਹਾ, ਭਾਊ ਪਿੱਛੇ ਲੈ ਜਾ। ਇੰਨੀ ਭਜਾ।
ਆਵੇ ਓਏ, ਨਟ ਤੇਰਾ ਡਿੱਗਾ ਕੱਲ ਵਾਲਾ।
ਹੋਰ ਕੀ।
ਤੂੰ ਭੋਰੀ ਹੋਣੀ, ਮੈਂ ਤਾਂ ਨਹੀਂ ਭੋਰੀ।
ਉਹਨਾਂ ਨੇ ਵਿਚਾਰਿਆਂ ਨੇ ਹੁਣ ਚੁੱਕ ਕੇ ਥੱਲੋਂ ਨਾਲ ਉੱਤੇ ਰੱਖਿਆ ਤੇ ਉਹ ਕਹਿੰਦਾ ਕੱਲ ਵਾਲਾ ਹੀ।
ਯਾਰ ਤੂੰ ਦੱਸ ਨਾ, ਆਫਟਰ ਆਲ ਮੈਨੂੰ ਸਾਰੀ ਕਹਾਣੀ ਦੱਸਿਆ ਕਰ।
ਡਾਕਟਰ ਉਹ ਭਾਣਾ ਯਾਰ ਮੇਰਾ ਫੋਨ ਚੁੱਕ।
ਮੇਰੀ ਸੁਣ ਲਾ ਨਾਲੇ ਗੱਲ, ਉਹ ਸੀਪਾਂ ਕੱਢ ਲਾ ਬਾਹਰ, ਉਹਨਾਂ ਨੂੰ ਡੀਜ਼ਲ ਡੂਜ਼ਲ ਮਾਰ ਕੇ ਤੇ ਐ ਓਕੇ ਕਰਕੇ ਤੇ ਚਾੜ ਦੇ ਘੜੇ ਤੇ ਕੌਲਾ। ਇਹਨਾਂ ਦਾ ਆਪਾਂ ਟਿਕਾਉਣਾ ਬਸ ਬਾਬੇ ਬੁੱਢੇ ਮੱਥਾ। ਇੱਕ ਜਾਣੇ ਨੇ ਲੈ ਕੇ ਜਾਣੀ ਆਪਾਂ ਪਾਉ ਵਿੰਡ, ਉਸ ਤੋਂ ਬਾਅਦ ਆਪਾਂ ਖਿੱਚ ਦੇਣੀ ਆ।
ਅੱਛਾ, ਮੈਨੂੰ ਨੀ ਲੈ ਕੇ ਜਾਣਾ?
ਬਹਿ ਜਾਓਗੇ, ਮੈਂ ਮੋਢਿਆਂ ਤੇ ਚੁੱਕ ਕੇ ਬਾਉਣੇ ਨਾਲ ਸਾ।
ਨਹੀਂ, ਆਪੇ ਗਿਆ ਨਾ, ਇੱਕ ਰਾਣੀ ਨੂੰ ਲੈ ਕੇ ਜਾਣੀ ਆ, ਮੈਂ ਕਿਹਾ ਸ਼ਾਇਦ।
ਉਹ ਮੈਂ ਕਿਹਾ ਇੱਕ ਦਿਨ, ਇੱਕ ਜਾਣੇ ਨੂੰ ਨਹੀਂ ਕਿਹਾ ਮੈਂ। ਆਫਟਰ ਆਲ ਤੁਸੀਂ ਫੋਰਮੈਨ ਦੀ ਇੱਜ਼ਤ ਨਹੀਂ ਕਰਦੇ ਆ।
ਐ ਕੰਮ ਕਰਨਾ।
ਹੋਰ ਮੈਂ ਦੀ ਇੱਜ਼ਤ ਗੁਰੂਆ ਸਵੇਰ ਦੀ ਕਰਨ ਦੇ ਆ।
ਹੈ ਫੋਰਮੈਨ? ਫੋਰਮੈਨ ਇਹ ਤੈਨੂੰ ਸਮਝਦੇ ਨਹੀਂ ਕੋਈ ਆ,
ਉਹ ਯਾਰ ਸਮਝਦੇ ਨਹੀਂ ਮੈਂ।
ਨਹੀਂ ਨਹੀਂ, ਫੋਰਮੈਨ ਪੂਰੇ ਕਹਿ।
ਹੈਨਾ?
ਇਹ ਆ ਬਾਈ ਤੇ ਸਮਝਦਾ ਤੇ ਉਹ ਨਹੀਂ ਸਮਝਦਾ।
ਉਹਦੇ ਮਾਰ ਚਪੇੜਾਂ ਬੂਥੇ ਤੇ।
ਇਹ ਕਲਾਸ ਗਲਾਸ ਕਿੱਥੇ ਰੱਖਿਆ ਓਏ?
ਤੇਰੀ ਤੁਸੀਂ ਲੱਸੀ ਕਰਨੀ ਸੀ ਕੋਈ ਨਹੀਂ, ਫੋਰਮੈਨ ਹੈ।
ਨਹੀਂ ਬਾਈ, ਐਦੀ ਖਵਾਏਂਗੇ ਰੋਟੀਆਂ ਕਿ ਨਹੀਂ?
ਨਹੀਂ।
ਹੈ
ਨਾ।
ਪੱਕੀ ਗੱਲ ਈ, ਇਹਦੇ ਵਾਂਗੂ ਨਾ ਸਾਨੂੰ ਲਾਰਿਆਂ 'ਚ ਹੀ ਰੱਖੀ।
ਨਹੀਂ ਨਹੀਂ।
ਤੇਰਾ ਨਾਂ ਲਿਆ ਕਿਸੇ ਨੇ, ਕਿਸੇ ਨੇ ਤੇਰਾ ਨਾਂ ਲਿਆ।
ਮੈਂ ਕਦੋਂ ਕਿਹਾ? ਮੈਂ ਕਦੋਂ ਕਿਹਾ?
ਉਹ ਬੜਾ ਭੈੜਾ ਜਿਹਾ ਵੇਣਾ ਵਾ।
ਫੋਰਮੈਨ ਨੇ ਰੱਖਿਆ ਤੇ ਯਾਰ ਹੁਣੇ ਤੂੰ ਫੋਰਮੈਨ ਅੰਦਰ ਲੈ ਕੇ ਗਿਆ।
ਉਹ
ਉਹ ਮਸ਼ੀਨ ਦੇ ਅੰਦਰ ਜੋ ਸਟਾਫ ਆ ਕਰਨ ਲੱਗਾ।
ਦੱਸ ਰਹਿਣ ਦੇ।
ਫੋਰਮੈਨ, ਆਫਟਰ ਆਲ ਤੂੰ ਸਹੀ ਨਹੀਂ ਕੀਤਾ ਯਾਰ। ਤੂੰ ਇੰਨੇ ਗੁਟਕੇ ਟਾਇਟ ਰੱਖਿਆ foreman, I don't like. Light ਹਿੱਲ ਗਈ ਕਿ ਲਾਈਟ ਗਈ?
ਉਹ ਉਹ ਯਾਰ ਕੀ ਇਹਨੂੰ ਮੈਂ ਉਹਨੇ ਲਾਤੀ ਹੋਣੀ ਆ, ਤਾਰ ਹੀ ਲਾ ਗਿਆ ਤੇ ਲੈ ਉਹ ਫਿਰਦੀ ਉਹ ਤਾਰ।
ਕਿਹਨੂੰ? ਕੌਣ ਲਾ ਕੇ ਗਿਆ?
ਉਹ ਮੁਸਲਾ।
ਮੁਸਲਾ।
ਯਾਰ ਮੈਂ ਤਾਂ ਇੱਧਰ ਫਿਰਦਾ।
ਮੁਸਲਿਆ ਤਾਰ ਲਾਤੀ।
ਮੈਂ ਨਹੀਂ ਲਾਈ ਭਰਾਵਾ, ਆਪੇ ਲੱਥ ਲੁੱਥ ਗਈ। ਗੁਟਕਾ ਕਿੱਥੇ? ਇੱਥੇ ਲਾ ਲਿਆ।
ਇੱਥੇ ਨਹੀਂ, ਇੱਥੇ ਲਾ ਜੱਗ ਜਿੱਥੇ ਲੱਗਣ ਵਾਲਾ।
ਕੱਲ ਭਰਾ ਪੌੜੀ ਟੁੱਟੀ ਗਈ ਕਿਤੋਂ।
ਚਾਹ ਨੂੰ ਮੰਗੀ।
ਫੋਰਮੈਨ, ਚਾਹ ਨੂੰ ਆਰਡਰ ਮਾਰ ਦਿੰਦਾ ਵਾ। ਆਪਣੀਆਂ ਰਬੜਾਂ ਰੂੜਾਂ ਜਿਹੜੀਆਂ ਪੈਣ ਵਾਲੀਆਂ ਆਪਾਂ ਪਾਉਣੀਆਂ ਹੀ।
ਯਾਰ ਤੂੰ, ਮੈਂ ਕਿਹਾ ਨਾ ਵੀ ਤੈਨੂੰ ਪੁੱਛਣ ਦੀ ਲੋੜ ਨਹੀਂ।
ਹਾਂ। ਬਸ ਉਹ ਰਬੜਾਂ ਲਿਆਉਣੀਆਂ ਪਈਆਂ।
ਕਹਿਣ ਦਾ ਤੈਨੂੰ।
ਉਹ ਪਈਆਂ ਵੱਡੀਆਂ, ਉਹ ਪਈਆਂ ਨਿੱਕੀਆਂ, ਇੱਥੇ ਪਈਆਂ ਵਿੱਚ ਹੀ।
ਗੁਰੂਆ, ਕੱਲ ਮੈਂ ਮਸ਼ੀਨ ਤੇ ਹੁਣ ਗਿਆ ਤੇ ਮੈਨੂੰ ਜਵਾਬ ਦੇ ਦਿੱਤਾ।
ਕੀ ਨੇ?
ਤੇਰੇ ਬੇਲੀ ਨੇ।
ਕੀ?
ਕਹਿੰਦਾ ਮਸ਼ੀਨ ਤੇ ਹੀ ਜਾਓ ਹੁਣ।
ਕੌਣ ਆਦਾ?
ਉਹੀ ਉਧਰ ਜਾਈ ਆ।
ਰਣਜੀਤ? ਉਹਨੂੰ ਕਹ ਤੇਰਾ ਦਿਮਾਗ ਹੋ ਗਿਆ ਖਰਾਬ।
ਚੱਲ।
ਬੈਲਟ ਵੀ ਖੋਲ ਦੇ।
ਚੱਲ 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 ਚੱਲ, ਸ਼ਾਬਾਸ਼।
ਲਾ ਲੈਣੀ ਉਹਨੇ।
ਮਾਰ ਮਾੜਾ ਜਿਹਾ ਜ਼ੋਰ। ਚੱਲ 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 ਚੱਲ।
ਨੋ ਜ਼ੋਰ ਲਵਾ ਦੇ ਪਰਲੇ ਬੰਨੇ ਜਾ ਕੇ ਤੂੰ।
ਜ਼ੋਰ ਲਗਾ ਕੇ।
ਚੱਲ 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 ਚੱਲ, ਲੈ ਗਈ ਆ।
ਲੱਦ ਗਈ।
ਤੇਰਾ ਇਰਾਦਾ ਵੀ ਬਲੋਰ ਵਾਲੇ ਬੈਰਿੰਗ ਦਾ ਸ਼ੱਕ ਕੱਢੀਏ।
ਚੱਲੀ। ਓਏ, ਉਹ ਵੀ ਕਰਨਾ ਅਜੇ।
ਉਹ ਭੱਜਾ ਫਿਰਦਾ ਸੀ ਉਦੋਂ।
ਚੱਲੀ।
ਮੈਂ ਕਹਿੰਦਾ
ਚ- ਚੱਲੀ ਚੱਲੀ ਚੱਲੀ।
ਤੇ ਉੱਤੋਂ ਲਾ ਹੀ ਲੈ। ਹਾਂ।
ਯਾਰ, ਉਹ ਲਾਉਣੇ ਆ।
ਬਾਹਰ ਰਹਿਣ ਦੇ।
ਬਸ।
ਰਾਤ ਦੇ ਇੱਥੇ ਕੋਈ
ਉਹ ਕਲੱਚ ਵਾਲੀ ਤੇ ਖੋਲੀ ਆ ਆਪਣੇ ਹੁਣ।
ਯਾਰ, ਖਾ ਲਿਆ ਕਰੋ ਪੁੱਤਾ ਸੰਦੇ।
ਕੋ ਨਹੀਂ ਆ ਕਰ ਬਸ, ਪਹਿਲਾਂ ਉਹ ਕਰ ਲੈ ਨਾ ਨੱਟ ਲੈ ਜਾ ਇੱਥੋਂ ਕਰ ਲੈ ਢਿੱਲੇ ਵੱਡੇ ਨਟ। ਨਹੀਂ ਹਿਲਦਾ ਯਾਰ ਹੁਣ ਤਾਂ।
ਉਦੋਂ ਕੱਸਦੇ ਸੀ ਨਾ ਆਪਾਂ।
ਉਹ ਕੱਸੇ ਨਹੀਂ ਨਾ ਉਦੋਂ ਨੂੰ।
ਸਕਰੂ ਹੈ ਨਹੀਂ।
ਬਸ ਸ਼ੱਕ ਕੱਢਣ ਲਈ ਬੈਲਟ ਲਾਈ ਆ ਹੈ।
ਹੋਰ।
ਵਾਹ ਜੀ ਵਾਹ, ਬੰਦੇ ਕਿਤੇ ਧਰੇ ਪਏ ਗੁਰੂਆ। ਚਾਹ ਆ ਗਈ ਜੇ, ਚਾਹ ਪੀ ਲਓ। ਮੈਂ ਕਿਹਾ ਬੰਦੇ ਕਿਤੇ ਧਰੇ ਪਏ ਹੈ। ਫੋਰਮੈਨ ਫੋਰਮੈਨ ਨੇ ਚੈਲੰਜ ਕਰਦੇ ਆ ਤੇ ਇਹਨਾਂ ਦਾ ਚੈਲੰਜ ਕੱਢਣਾ ਆਪਾਂ ਆਹ ਮਸ਼ੀਨ ਵਾਲਿਆਂ ਦਾ।
ਮੈਂ ਇੱਧਰ ਦੀ ਲਾਵਾਂਗੇ, ਉੱਧਰ ਦੀ?
ਨਿਬੜ ਗਿਆ। ਟੈਟ ਆ ਆਪਣੇ ਸਟਾਫ ਆਕਰ ਪਿਛਲੇ ਬੰਨੇ ਨੂੰ ਰੈਲੇ ਜੇ ਕਰੀਏ ਪੂਰੇ।
ਉਹ ਇੱਕ ਕਰਦੇ ਕੋਈ ਗੱਲ।
ਪੈਂਦੀ ਆ ਵੇ ਆ ਗੁੱਗ ਗਿਆ ਆਇਆ ਕਰੋ ਘਰੋਂ ਯਾਰ।
ਮੈਂ ਤੁਰਿਆ ਵੀ ਜਾਂਦਾ ਹਲ ਜਾਣ ਬੋਲਦਾ।
ਮੈਂ ਭੈਣ ਦੀ ਆ ਵੇ, ਇਹਨੇ ਚਾਬੀਆਂ ਬੰਨੇ ਵਿੱਚ ਛੱਡ ਕੇ ਭੱਜਿਆ। ਇਹ ਕੀ ਗੱਲ ਹੋਈ ਜਵਾਨਾ? ਮੈਂ ਅੱਗ ਬਾਲ ਲਿਆ ਕਰਨੀ ਅੱਗੇ ਪਿੱਛੇ ਜੇ ਭੈਣ ਹੋਏ ਕੰਮ ਕੀਤਾ ਕਿਸੇ ਨੇ। ਸਾਲਿਓ ਇੰਨੀ ਗੰਦੀ ਬੋ, ਅੱਗ ਮਾਰ ਆਇਆ ਕਰੋ ਭੈਣ ਦਿਓ ਵੀਰੋ। ਹੂੰ ਹਜੇ ਬੋ ਤੁਰੀ ਫਿਰਦੀ ਕੁੜੀ ਆ ਵੀ ਇੱਥੇ ਆਏ। ਓਹ, ਉਧਰ ਬੁਰਾ ਹੀ ਹਾਲ ਹੀ ਦੂਜੇ ਬੰਨੇ ਮਸ਼ੀਨ ਤੇ। ਕੰਜੇ ਦਾ ਕਬਜੀ ਤੇ ਚੂਰਨ ਲਿਆ ਕੇ ਦੇਵਾਂ ਤੁਹਾਨੂੰ। ਤੂੰ ਬੱਗਿਆ ਬੜਾ ਗੰਦਾ, ਤੂੰ ਮੈਨੂੰ ਜਾਣ ਕੇ ਨਹੀਂ ਦੱਸਿਆ।
ਕੋਈ ਜਾਣ ਦੇ।
ਲਾਈਟ ਆਉਣੀ ਹੁੰਦੀ ਪਿੱਛੋਂ ਨਾ ਤਾਰ ਹਿੱਲੀ ਹੋਵੇ, ਮੈਂ ਵੇਖਦਾ। ਸਾਰੀ ਪ੍ਰਜਾ ਹੀ ਮਰਨ ਵਾਲੀ ਕਰ ਦਿੰਦੇ, ਜਿਹਨੇ ਬੰਬ ਸੁੱਟਣਾ ਪਰੇ ਜਾ ਕੇ ਸੁੱਟ ਕੇ ਆਇਓ।
ਉਹ ਦੀ ਗੱਲ ਸੁਣੋ।
ਆਹ,
ਵੀਰੇ, ਮੈਨੂੰ ਤਾਂ ਆਪਾਂ ਨੂੰ ਤਾਂ ਪਤਾ ਨਹੀਂ ਲੱਗਾ ਮੇਰੇ ਪਾਸੇ।
ਆਂਦੀ ਇਹ ਤੇ ਆ ਗਿਆ ਦੂਜਾ। ਹਾਂ, ਕੀ ਹੋਇਆ? ਆਂਦੀ ਇੱਥੇ ਸਰਕਾਰਾਂ ਹੀ ਆ ਗਿਆ।
ਓ ਯਾਰ, ਮੇਰਾ ਫੋਨ ਕਿੰਨੇ ਚੁੱਕਿਆ ਵਾ?
ਗੁਰੂਆ ਸਾਡੇ ਨਾਲ ਨਾ ਬੰਦਾ ਬਹਿ ਗਿਆ ਗੱਡੀ 'ਚ ਇੱਕ ਅੰਮ੍ਰਿਤਸਰ।
ਓ ਯਾਰ ਉਹ ਲਾਡੀ।
ਲੈ ਵੀ ਗੁਰੂਆ ਦਸ ਮਿੰਟ ਬੋ ਹੀ ਨਹੀਂ ਗਈ ਕੁੜੀ ਐਡਾ ਬਸ਼ਰਮ ਹੋ ਕੇ ਬੈਠਾ ਨਾ ਵਿੱਚ। ਅਸੀਂ ਗੱਡੀ ਰੋਕ ਕੇ ਮੈਂ ਕਿਹਾ ਥੱਲੇ ਉਤਰ ਜਾਓ ਭੈਣ ਚੋਦੋ, ਇਦੋਂ ਮਰਨਾ ਮਨਜ਼ੂਰ ਆ ਪਰ ਗੱਡੀ ਰੋਕ ਦੋ ਹੁਣ। ਓਏ ਇੰਨਾ ਹੀ ਚੱਕਿਆ ਚੁੱਕਿਆ ਕਿ ਮੈਂ ਤਾਂ ਆਇਆ ਹੀ ਲੇਟ।
ਆਇਆ ਹੋਇਆ ਹੀ ਰੋ ਗਿਆ।
ਪ੍ਰਜਾ ਨਹੀਂ ਬਿਮਾਰ ਕਰਨੀ ਹੋ ਗਈ।
ਵੀਰੇ, ਬੰਦ ਹੋ ਗਈ। ਚੁੱਕਿਆ ਹੀ ਇਹਨੇ ਹੁਣ।
ਚੱਲ ਓਏ।
ਹੋਰ ਕੇ ਪਾਉਣੀ ਆ ਤੇ।
ਵਾਹ ਜੀ ਵਾਹ, ਇਹ ਦੋਵਾਂ ਦਾ ਹੀ ਫਰਕ ਪਿਆ ਵਿਆ ਹੈਂ।
ਕੀ?
ਇਹਦੇ ਵੀ ਕਿੰਗ ਪਿੰਨ ਦੇ ਮੇਰੇ ਨਾਲ ਪਾਉਣਾ ਪੈਣਾ ਆਪਾਂ ਨੂੰ ਮੂਹਰੇ। ਚੱਲ ਲਾ ਦੁਬਾਰਾ।
ਉਹਨਾਂ ਨੂੰ ਕਿਤੇ ਕਿਹਦਾ ਪਤਾ ਨਹੀਂ ਲੱਗਾ।
ਲੱਗ ਗਿਆ ਉਹਨੂੰ ਪਤਾ, ਲਾ ਦੁਬਾਰਾ।
ਵੇਖ ਲਿਆ ਈ।
ਪਾ ਦਿਆਂਗੇ ਕੋਈ ਨਹੀਂ, ਦੋ ਸ਼ਮਾਨੀਆਂ।
ਹਾਂ, ਦੋ ਨਹੀਂ, ਇੱਕ ਨਾਲ ਹੀ ਕੰਮ ਚੱਲ ਜਾਣਾ। ਤੂੰ ਹੁਣ ਪਲਾਸ ਨਾਲ ਉਹਨਾਂ ਨੂੰ ਖੋਲ ਸਾਰੀਆਂ ਨਲਕੀਆਂ ਜੀਆਂ ਨੂੰ ਤੇ ਡਨ ਕੰਮ ਓਕੇ।
ਚੁੱਕ ਸੜੀ ਦੇ। ਚਲੋ ਵੀ।
ਘੁੰਮਦਾ ਕਿ ਨਹੀਂ?
ਬਾਹਰ ਨਿਕਲੀ ਬਾਹਰ।
ਮੂਹਰੋਂ ਤਾਂ ਨਾਟ ਖੋਲੀ ਫਿਰਦੇ ਆ।
ਘੁੰਮਦਾ ਹੁਣ, ਹੱਥ ਨਾਲ ਘੁੰਮਣ ਲੱਗ ਪਿਆ ਵਾ।
ਨਹੀਂ ਦੱਸੋ ਬੱਲੂ ਕੀ ਕਰਾਂ? ਇੱਕ ਤਾਂ ਸਰੀਆ ਜਿਹਾ ਬਾਹਰ ਨਿਕਲ ਗਿਆ, ਇੱਕ ਤਾਂ ਲੌਕ ਹੀ ਟੁੱਟ ਗਿਆ। ਦੋਵੇਂ ਗਰੀਸ ਗੰਨਾਂ ਮਾੜੀਆਂ ਨਿਕਲੀਆਂ ਤੇਰੀਆਂ ਬੱਲੂ। ਆਵੇ ਉਹਨੂੰ ਮੁੰਡੇ ਨੂੰ ਨਵੀਂ ਲਿਆ ਕੇ ਦਿੱਤੀ, ਉਹ ਵਰਤੋ। ਐਂ ਕਰ, ਛੱਡ ਦੇ ਯਾਰ, ਜਾ ਉਹ ਮਸ਼ੀਨ ਵਾਲੀ ਗਰੀਸ ਗੰਨ ਤੂੜੀ ਵਾਲੀ ਦੀ ਉਹ ਪਈ ਆ, ਉਹ ਟਰੈਕਟਰ ਦੇ ਕੋਲੇ ਜਾ ਚੁੱਕ ਲਿਆ ਗਰੀਸ ਦੀ ਉਹ ਭਰੀ, ਉਹ ਗਰੀਸ ਮਾਰਦੇ ਉਹਨਾਂ ਟਾਈਮ।
ਕਰੀ ਆ ਮੈਂ ਇਹਨੂੰ ਵੇਖ।
ਇਹਨੂੰ ਕੋਈ ਲਾਉਂਦਾ ਜੁਗਾੜ ਠੀਕ ਆ, ਨਹੀਂ ਤਾਂ ਗਰੀਸ ਗੰਨ ਇੱਕ ਹੋਰ ਫੜ ਲਿਆਵਾਂਗੇ। ਤਿੰਨ ਤਾਂ ਚਾਹੀਦੀਆਂ ਹੀ ਚਾਹੀਦੀ ਹੋ।
ਆਈ ਮੜਾ ਆ।
ਨਹੀਂ ਵੱਜਦੀ ਅਜੇ।
ਨਹੀਂ ਨਹੀਂ, ਉਹ ਫੜੀ ਆ ਨਿੱਪਲ।
ਲਓ ਵੀਰ ਜੀ, ਅਸੀਂ ਮਾਰ ਦੇਣ ਲੱਗੇ ਹਿੱਸੇ ਨੂੰ ਗਰੀਸ। ਰੁਕ ਜਾ ਯਾਰ, ਕੱਪੜਾ ਲੈ ਆਉਂਦੇ ਫਿਰ।
ਆਹ ਉੱਪਰ ਗਿਆ।
ਉਹ ਨਹੀਂ ਯਾਰ, ਮੈਂ ਆਪਦੇ ਹੱਥਾਂ ਵਾਲਾ ਕੱਪੜਾ ਲਿਆਉਣਾ, ਗੁੱਸਾ ਨਾ ਕਰਿਆ ਕਰ।
ਭਰਾਵਾ, ਗੁੱਸਾ ਕੀ ਕਰਨਾ।
ਚੱਲ ਨਹੀਂ ਯਾਰ, ਚੱਲ ਮਾਰ। ਨਹੀਂ ਨਿਕਲਣਾ, ਨਾ ਨਾ ਨਾ, ਰਹਿਣ ਦੇ। ਪਲਾ ਫੜ, ਨਿੱਪਲ ਲਾ ਤਿੱਖੀ ਮੂਰੇ, ਰਹਿਣ ਦੇ, ਵੱਜਣੀ ਹੁੰਦੀ ਆ।
ਖੋੜਦੇ ਨੂੰ।
ਹੈਂ?
ਕੱਢ ਦੇ ਨੂੰ।
ਤੇਰੀ ਭੈਣ ਨੂੰ, ਤੇਰੀ ਨੂੰ, ਤੂੰ ਮੈਨੂੰ ਲਵੇੜ ਦੇਣਾ।
ਬਚ ਗਿਆ ਵਾਂ।
ਫੜ ਕੇ ਰੱਖ ਇਹਨੂੰ।
ਛੱਡ ਦੇ। ਪਹਿਲੀ ਦੀ ਕੰਮ ਲਾਇਆ ਕੋਈ।
ਇਹ ਬਾਈ ਜੀ ਸੈਂਟਰ ਪੈਨ ਦਾ ਹੋਣ ਵਾਲਾ ਮਾੜਾ ਜਿਹਾ ਇੱਥੇ ਛਿੰਬ ਪੈਣ ਵਾਲੀ ਆ, ਅੱਗੇ ਪਿੱਛੇ ਵੱਜਦਾ ਹਿੱਸਾ, ਉਹ ਕਰਾਂਗੇ।
ਕੋਈ ਨਹੀਂ ਹੋਇਆ। ਕੋਈ ਇੱਕ ਕੰਮ ਕੀਤਾ।
ਇਹਨੂੰ ਕਰ ਸਾਫ਼ ਤੇ ਸਾਰੀਆਂ ਪਲਾਸ ਨਾ ਖੋਲ ਲਾ। ਇਹ ਜੇ ਨਵੀਆਂ ਮਿਲਣ ਨਾ ਫੇਰ ਫਾਇਦਾ ਆ ਭੈਣ ਚੋ, ਇਹਦਾ ਸਾਲੀਆਂ ਸੀਜ਼ਨ ਸੀਜ਼ਨ ਲਾ ਕੇ ਕੰਮ ਖਰਾਬ ਹੋ ਜਾਂਦਾ। ਰਹਿਣ ਦੇ, ਅੱਗ ਲਾ ਪਰੇ। ਆਓ ਮਾਰ ਲਾ ਪਰਲੀ ਗਰੀਬ ਗੰਨ ਨਾ ਮਾਰ ਲਾ ਇਹਨੂੰ ਕਹਿ।
ਨਵੀਂ
ਆਹ ਆਹ ਨਵੀਂ ਲਿਆਂਦੀ ਆ, ਉਹ ਰੱਖੋ ਤੁਸੀਂ, ਉਹਨੂੰ ਹੋਰ ਲਿਆ ਦਾਂਗੇ। ਇਹਨੂੰ ਖੋਲ ਲਾ ਪਲਾਸ ਨਾਲ ਸਾਰੀਆਂ ਚਟਕਣੀਆਂ ਆਈਆਂ।
ਮੈਂ ਨਾ ਉਹ ਖੋਲੀ ਆ ਮੈਂ ਨਹੀਂ ਆਂਦਾ।
ਖੋਲੀਆਂ ਖੋਲਣੀਆਂ ਨਹੀਂ ਆਈਆਂ, ਅਗਲ ਹੀ ਨਹੀਂ ਹੈਗੀ ਤੇ।
ਓ ਹੋ ਵੇ।
ਆਹ ਵੇਖ ਲਓ, ਇਹਦਾ ਦਿਮਾਗ ਵੇਖੋ ਬੰਦੇ ਦਾ। ਲੈ ਇਹਦੀ ਹੁੱਕ ਪਾਈ ਪੁੱਠੀ।
ਮੈਂ ਮੇਰਾ ਮੈਂ ਟਰੈਕਟਰ ਤੇ ਐਵੇਂ ਵੀਡੀਓ
ਲੋਕਾਂ ਦਾ ਮੋਟਾ ਬੰਦਾ ਠਾਂ ਹੁੰਦਾ, ਇਹਦਾ ਤਾਂ ਕੀਤਾ। ਅਗਲ ਹੀ ਨਹੀਂ ਤੇ ਪਤਾ ਨਹੀਂ ਕੀ ਕਰਦਾ ਰਹਿੰਦਾ ਈ ਯਾਰ ਇਹ।
ਮੈਂ ਵੀਰੇ ਟਰੈਕਟਰ ਤੇ ਚਲਾਇਆ ਹੀ ਨਹੀਂਗਾ।
ਸ਼ਾਸਤਰੀ।